ਜਿੱਥੇ ਪੂਰੇ ਲੁਧਿਆਣਾ ਵਿਖੇ ਕੜਾਕੇ ਦੀ ਠੰਡ ਅਤੇ ਸ਼ੀਤ ਲਹਿਰ ਪੂਰੇ ਜ਼ੋਰਾਂ 'ਤੇ ਹੈ, ਉੱਥੇ ਲੁਧਿਆਣਾ ਸ਼ਹਿਰ ਦੇ ਬਹੁਤ ਹੀ ਮਸ਼ਹੂਰ ਵਪਾਰੀ, monte carlo ਦੇ ਚੇਅਰਮੈਨ ਸ਼੍ਰੀ ਜਵਾ ਜਵਾਹਰ ਓਸਵਾਲ ਜੀ ਨੇ ਜ਼ਰੂਰਤਮੰਦਾਂ ਅਤੇ ਲੋੜਵੰਦ ਗਰੀਬਾਂ ਵਾਸਤੇ ਸਵੈਟਰ ਅਤੇ ਲੇਡੀ ਕੋਟੀਆਂ ਵੰਡ ਕੇ ਇੱਕ ਵਾਰ ਫਿਰ ਤੋਂ ਆਪਣੀ ਦਇਆ ਭਾਵਨਾ ਅਤੇ ਜ਼ਰੂਰਤਮੰਦਾਂ ਦੀ ਸਹਾਇਤਾ ਕਰਕੇ ਕਰਨ ਦਾ ਉਪਰਾਲਾ ਕੀਤਾ। ਸ਼੍ਰੀ ਜਵਾਹਰ ਓਸਵਾਲ ਜੀ ਨੇ ਲੁਧਿਆਣਾ ਦੇ ਬਹੁਤ ਹੀ ਮਸ਼ਹੂਰ N G O Senior Citizen Council of Ludhiana ਦੇ ਰਾਹੀਂ ਸਵੈਟਰ ਵੰਡਣ ਦਾ ਉਪਰਾਲਾ ਕੀਤਾ। ਐਨ ਜੀ ਓ ਦੇ ਚੇਅਰਮੈਨ ਸ਼੍ਰੀ ਸਤਿੰਦਰ ਮਹਾਜਨ ਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਸ਼੍ਰੀ ਓਸਵਾਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ।
ਸਾਥੀਓ, ਮੈਂ ਅ, ਅੱਜ ਸ਼ਹਿਰ ਨਿਵਾਸੀ ਨੂੰ ਦੱਸਣਾ ਚਾਹਾਂਗਾ ਵੀ ਜਿਹੜੇ monte carlo ਦੇ ਚੇਅਰਮੈਨ ਸਾਹਿਬ ਸ੍ਰੀ ਜਵਾਹਰ ਓਸਵਾਲ ਜੀ ਹੈ, ਉਹਨਾਂ ਨੇ ਸਾਡੀ ਸੰਸਥਾ ਦੇ ਰਾਹੀਂ ਕੁਝ ਸਵੈਟਰ ਵੰਡਣ ਦਾ ਜਿੰਮਾ ਸੌਂਪਿਆ ਸੀਗਾ ਤੇ ਅਸੀਂ ਜਿਹੜੇ ਅ, ਸਲਾਹ ਕੀਤੀ ਆਪਸ ਦੇ ਵਿੱਚ ਵੀ ਜਿਹੜਾ ਕੈਟੇਗਰੀ ਨੂੰ ਸਮਾਨ ਨਹੀਂ ਮਿਲਦਾ, ਜਿੱਦਾਂ ਕਿ ਗੱਡੀਆਂ ਧੋਣ ਵਾਲੇ ਆ ਜਾਂ ਕੋਈ ਲੇਬਰ ਦੇ ਬੰਦੇ ਆ, ਤਾਂ ਕੁਝ ਅਸੀਂ ਫਾਰਮ ਵੰਡੇ ਸੀਗੇ। ਉਹਨਾਂ ਚੋਂ ਕੁਝ ਬੰਦੇ ਆ ਚੁੱਕੇ ਆ, ਤਾਂ ਤਾਂ ਕਿ ਉਹਨਾਂ ਦਾ ਟਾਈਮ ਵੇਸਟ ਨਾ ਹੋਵੇ, ਤਾਂ ਅਸੀਂ ਇੱਕ ਪਾਰਸ਼ੀਅਲੀ ਗਰੁੱਪ ਜਿਹੜਾ ਵਾ ਉਹ ਡਿਸਪੋਜ਼ ਆਫ ਕਰ ਰਹੇ ਹਾਂ ਸਵੈਟਰ ਵੰਡ ਕੇ। ਤੇ ਅਸੀਂ ਇਹ ਧੰਨਵਾਦ ਕਰਨਾ ਚਾਹਾਂਗੇ ਜਵਾਹਰ ਜੀ ਦਾ ਵੀ, ਔਰ ਜਵਾਹਰ ਜੀ ਨੂੰ ਅਸੀਂ ਰਿਕੁਐਸਟ ਕਰਾਂਗੇ ਵੀ ਇੱਕ ਜਿਹੜਾ ਸਾਡਾ ਸੁਨੇਹਾ ਵਾ ਉਹ ਸੰਜੀਵ ਅਰੋੜਾ ਜੀ ਨੂੰ ਵੀ ਦਿੱਤਾ ਜਾਵੇ, ਕਿਉਂਕਿ ਉਹਨਾਂ ਲੋਕਲ ਬਾਡੀ ਦੇ ਮਿਨਿਸਟਰ ਬਣ ਗਏ ਨੇ। ਅਸੀਂ ਗੱਡੀਆਂ ਵਾਲੇ ਜਿਹੜੇ ਬੰਦੇ ਗੱਡੀਆਂ ਧੋਂਦੇ ਆ, ਉਹਨਾਂ ਨੂੰ ਤਾਂ ਚੂਜ਼ ਕੀਤਾ ਹੈ। ਅਸੀਂ ਉਹਨਾਂ ਨੂੰ ਅੱਜ ਮੋਟੀਵੇਟ ਕਰਨ ਜਾ ਰਹੇ ਹਾਂ ਵੀ ਉਹ ਜਦੋਂ ਗੱਡੀਆਂ ਧੋਂਦੇ ਨੇ, ਉਹ ਪਾਈਪ ਦੇ ਨਾਲ ਗੱਡੀਆਂ ਨਾ ਧੋਣ, ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਹੀ ਅ, ਜਿਹੜਾ ਪਾਣੀ ਦੀ ਵੇਸਟੇਜ ਕੀਤੀ ਜਾਂਦੀ ਹੈ ਗੱਡੀਆਂ ਧੋਣ ਦੇ ਵੇਲੇ, ਔਰ ਉਹਦਾ ਨਤੀਜਾ ਇਹ ਹੁੰਦਾ ਵੀ ਪਾਣੀ ਵੀ ਵੇਸਟ ਹੁੰਦਾ ਹੈ ਔਰ ਸੜਕਾਂ ਦੇ ਉੱਤੇ ਪਾਣੀ ਰਹਿੰਦਾ ਹੈ ਔਰ ਸੜਕਾਂ 'ਚ ਐਡੇ ਐਡੇ ਟੋਏ ਪੈ ਜਾਂਦੇ ਆ। ਤਾਂ ਕਿਉਂਕਿ ਸੰਜੀਵ ਅਰੋੜਾ ਜੀ ਹੁਣ ਲੋਕਲ ਬਾਡੀ ਮਿਨਿਸਟਰ ਬਣੇ ਨੇ ਤੇ ਬੜੀ ਵੱਡੀ ਇੱਕ ਚੈਲੰਜ ਸਾਡੇ ਸਾਰੇ ਸਾਥੀਆਂ ਅੱਗੇ, ਲੁਧਿਆਣੇ ਦੇ ਅੱਗੇ ਆ ਗਈ ਵੀ ਇੱਕ ਲੁਧਿਆਣੇ ਨੂੰ ਆਪਾਂ ਕਿੱਦਾਂ ਸਾਫ਼ ਸੁਥਰਾ ਔਰ ਅੱਛਾ ਸ਼ਹਿਰ ਇੱਕ ਬਣਾ ਕੇ ਮਿਸਾਲ ਕਾਇਮ ਕਰੀਏ ਪੰਜਾਬ ਦੇ ਅੱਗੇ। ਤੇ ਜਵਾਹਰ ਜੀ ਨੂੰ ਔਰ ਸੰਜੀਵ ਅਰੋੜਾ ਜੀ ਨੂੰ ਸਾਡੀ ਬੇਨਤੀ ਹੈ ਵੀ ਜਿਹੜੀਆਂ ਸੀਨੀਅਰ ਸਿਟੀਜ਼ਨਸ ਐਸੋਸੀਏਸ਼ਨਸ ਬਣੀਆਂ ਨੇ, ਉਹਨਾਂ ਨੂੰ ਆਪਾਂ ਸ਼ਹਿਰ ਦੀ ਅ, ਤਰੱਕੀ ਵਾਸਤੇ ਜੇ ਇਨਵੋਲਵ ਕਰ ਲਾਂਗੇ, ਤਾਂ ਮੇਰਾ ਖਿਆਲ ਹੈ ਕਿ ਇੱਕ ਬਹੁਤ ਵੱਡਾ ਉਪਰਾਲਾ ਆਪਾਂ ਸਰਕਾਰ ਦੇ ਨਾਲ ਖੜਾ ਕੀਤਾ ਜਾ ਸਕਦਾ ਵਾ। With these words I thank you Jawahar ji and Sanjeev Arora ji, ਤੇ ਮੇਰੇ ਸਾਰੇ ਸਾਥੀ ਜਿਹੜੇ ਆ ਖੜੇ ਆ, ਉਹਨਾਂ ਦਾ ਵੀ ਧੰਨਵਾਦ ਆ ਵੀ ਉਹਨਾਂ ਨੇ ਜਿਹੜੀ ਸਿਲੈਕਸ਼ਨ ਆਫ ਬੰਦੇ ਜਿਹੜੇ ਕੀਤੇ ਆ, ਉਹਨਾਂ ਦੀ ਮਿਹਨਤ ਕੀਤੀ ਹੈ। ਤੇ ਅਸੀਂ ਹੁਣ ਜਿਹੜਾ ਸਵੈਟਰਾਂ ਦੀ ਡਿਸਟ੍ਰੀਬਿਊਸ਼ਨ ਸ਼ੁਰੂ ਕਰਨ ਜਾ ऐसा इंतजार ना करो, है ना?
ਬਾਲਟੀ ਲੈ ਕੇ ਪੋਚੇ ਨਾਲ ਪਕਾ
हाँ, थोड़ा पानी का बचाव रखो, कम से कम पानी में काम करो बस, ठीक है?
ਪਾਣੀ ਧਰਤੀ 'ਚੋਂ ਖਤਮ ਹੋ ਰਿਹਾ ਹੈ।
हाँ, आप भी समझो, दूसरों को भी समझाओ। पानी जो है बहुत कम हो रहा है नीचे, है ना?
ਕੀਮਤੀ ਹੈ।
हाँ, चलो ठीक है।
ਇੱਕ ਦਿਨ ਐਸਾ ਆਊ, ਪਾਣੀ ਮਿਲਣਾ ਨਹੀਂ ਹੈ।
चलो
ਆਪ ਹੀ
चलो चलो, आगे जाओ, चलो चलो, बच्चों जाओ।
ਹਾਂਜੀ।
ਜਿਹਨੇ ਲੈ ਲਿਆ, ਪਿੱਛੇ ਹੋ ਜਾਓ।
ਹਾਂਜੀ।
चलो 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 चलो।
ਕੋਈ ਨਹੀਂ।
हाँ, जो खन्ना जी बुलाओ। चलो भी, चलो आगे आगे चलो, शाबाश। चलो भैया, चलो, हो गया, हो गया, चलो। खन्ना जी, ऐसा रोको ना। हाँ, हो गया, चलो चलो चलो, जाओ।
ਚਲੋ, ਹੋ ਗਏ।